ਬਹਿ ਜਾ। ਬੜੇ ਹੀ ਖੁਸ਼ਗਵਾਰ ਮਾਹੌਲ ਦੇ ਵਿੱਚ, ਬੜੇ ਖੁਸ਼ੀ ਦੇ ਸਮਾਗਮ ਦੇ ਵਿੱਚ ਅੱਜ ਜਿੰਨੇ ਵੀ ਖੇਡ ਪ੍ਰੇਮੀ, ਛੋਟੇ ਛੋਟੇ ਬੱਚੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਕੋਚਿਸ, ਟੀਚਰਸ, ਮੀਡੀਆ ਤੋਂ ਸੰਗਰੂਰ ਦੇ ਸਾਡੇ ਦੋਸਤ ਮਿੱਤਰ ਸਾਰੇ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਸ਼ਾਰਟ ਨੋਟਿਸ ਤੇ ਆਏ ਹੋ। ਨਮਸਕਾਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੁਦ ਇੱਕ ਸਪੋਰਟਸ ਲਵਰ ਹਾਂ, ਤਾਂ ਮੈਂ ਕਦੇ ਵੀ ਕੋਈ ਖੇਡਾਂ ਲਈ ਕੋਈ ਕਿਸੇ ਕਿਸਮ ਦੀ ਸਕੀਮ ਜਾਂ ਕੋਈ ਬਜਟ ਦੀ ਮੇਰੇ ਕੋਲ ਗੱਲ ਆਉਂਦੀ ਹੈ ਤਾਂ ਮੈਂ ਅਗਲਾ ਕੁਐਸਚਨ ਹੀ ਨਹੀਂ ਪੁੱਛਦਾ। ਮੈਂ ਸਿੱਧਾ ਕਹਿਣਾ ਕਿ ਕਿੰਨੇ ਬੱਚੇ ਇਹਦੇ ਨਾਲ ਸਹੂਲਤਾਂ ਲੈਣਗੇ, ਇੰਟਰਨੈਸ਼ਨਲ ਲੈਵਲ ਹੈ, ਕਿਸ ਲੈਵਲ ਤੇ ਆਪਾਂ ਸ਼ੁਰੂ ਕਰੀਏ। ਸੋ ਇਸ ਕਰਕੇ ਖੇਡਾਂ ਦੇ ਮਾਮਲੇ 'ਚ ਬਜਟ ਵੀ ਇਸ ਵਾਰ ਅਸੀਂ ਵਧਾ ਰਹੇ ਹਾਂ। ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਤੁਸੀਂ ਸੁਣਿਆ ਹੋਣਾ ਕਿ ਉਹਨਾਂ ਨੇ ਖੇਡਾਂ ਦੇ ਮਾਮਲੇ 'ਚ ਮੌਲਾਨਾ ਆਜ਼ਾਦ ਟਰੋਫੀ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਫਿਰ ਜਿੱਤੀ ਇਸ ਵਾਰ। ਔਰ ਸੰਗਰੂਰ ਖਾਸ ਤੌਰ ਤੇ ਖੇਡਾਂ ਦਾ ਕੇਂਦਰ ਰਿਹਾ, ਬਾਕਸਿੰਗ ਦਾ, ਹਾਕੀ ਦਾ। ਜਿਵੇਂ ਮਾਲਪੁਰ ਉਧਰ ਹੁਸ਼ਿਆਰਪੁਰ ਵਾਲੇ ਪਾਸੇ ਫੁੱਟਬਾਲ ਹੈ, ਆਪਣੇ ਇੱਥੇ ਹਾਕੀ ਤੇ ਬਾਕਸਿੰਗ ਹੈ। ਜਲੰਧਰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ। ਸੋ ਸਿਕਸ ਸਾਈਡ ਐਸਟ੍ਰੋਟਰਫ ਦੀ ਸ਼ੁਰੂਆਤ ਹੋਈ ਹੈ। ਮੈਂ ਮੈਨੂੰ ਪਤਾ ਹੈ ਦਸ਼ਮੇਸ਼ ਹਾਕੀ ਕਲੱਬ ਲਾਲੀ ਹੁਣੀ ਇੱਥੇ ਬੈਠੇ। ਹਾਂ, ਮੈਂ ਇੱਥੇ ਆਇਆ ਸੀ ਜਦੋਂ ਐਮਪੀ ਹੁੰਦਾ ਸੀ, ਤਾਂ ਮੈਂ ਗਰਾਊਂਡ ਦੇ ਵਿੱਚ ਅਕਸਰ, ਕਿਉਂਕਿ ਇੱਧਰ ਬਨਾਸਰ ਬਾਗ ਸੈਰ ਕਰਨ। ਮੈਂ ਇਸ ਵਾਰ ਛੱਬੀ ਜਨਵਰੀ ਨੂੰ ਲੁਧਿਆਣੇ ਝੰਡਾ ਲਹਿਰਾ ਰਿਹਾ, ਪਰ ਮੈਂ ਆਰਡਰ ਜਾਰੀ ਕਰਤੇ ਕਿ ਕੱਲਾ ਲੁਧਿਆਣਾ ਨਹੀਂ, ਬਾਕੀ ਸਾਰੇ ਪੰਜਾਬ 'ਚ ਵੀ ਜਿੱਥੇ ਜਿੱਥੇ ਸਿੰਥੈਟਿਕ ਟਰੈਕ ਬਣੇ ਹੋਏ ਨੇ ਉੱਥੇ ਪਰੇਡ ਨਹੀਂ ਹੋਣੀ, ਉੱਥੇ ਗਰਾਊਂਡ ਖਰਾਬ ਨਹੀਂ ਕਰਨਾ ਆਪਾਂ, ਕਿਉਂਕਿ ਫੰਕਸ਼ਨ ਇੱਕ ਘੰਟੇ ਦਾ, ਉਹ ਤਿੰਨ ਮਹੀਨੇ ਤੱਕ ਵਿਚਾਰੇ ਉਹ ਟੋਏ ਭਰਦੇ ਰਹਿੰਦੇ ਆ। ਤੇ ਨਾਲ ਦੀ ਨਾਲ ਇਹ ਵੀ ਆਰਡਰ ਜਾਰੀ ਕਰਤਾ, ਜਿੱਥੇ ਵੀ ਕੱਚੇ ਗਰਾਊਂਡ 'ਚ ਵੀ ਕਰੋਗੇ ਪਰੇਡ ਜਾਂ ਝਾਕੀਆਂ, ਤਾਂ ਸ਼ਾਮ ਤੱਕ ਉਹਦੀ ਸਫਾਈ ਤੇ ਉਹਦੀ ਰਿਪੇਅਰ ਕੰਪਲੀਟ ਹੋਣੀ ਚਾਹੀਦੀ ਹੈ। ਅਗਲੇ ਦਿਨ ਤੋਂ ਕੋਈ ਪਲੇਅਰ ਇਹ ਨਾ ਕਹੇ ਯਾਰ ਕੱਲ ਖਰਾਬ ਕਰ ਗਏ ਯਾਰ ਇਹ।
ਬਹੁਤ ਵਧੀਆ ਮੌਕਾ ਮਿਲ ਰਿਹਾ ਹੈ। ਜਦੋਂ ਮੌਕਾ ਮਿਲਦਾ ਹੈ ਤਾਂ ਫਿਰ ਪਰਫਾਰਮੈਂਸ ਦਾ ਵੀ ਮੌਕਾ ਮਿਲਦਾ ਹੈ। ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ, ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ ਕਿ ਪੰਜਾਬ ਨੇ ਏਸ਼ੀਅਨ ਦੇ ਵਿੱਚ ਵੀਹ ਗੋਲਡ ਮੈਡਲ ਜਿੱਤੇ। ਵੀਹ ਮੈਡਲ, ਵੀਹ ਪੰਜਾਬੀਆਂ ਦੇ ਮੈਡਲ ਨੇ। ਔਰ ਅਸੀਂ ਗੋਲਡ ਮੈਡਲ ਨੂੰ ਪਚੱਤਰ ਲੱਖ, ਸਿਲਵਰ ਨੂੰ ਪੰਜਾਹ, ਬ੍ਰੌਂਜ਼ ਨੂੰ ਤੀਹ। ਸੋਲਾਂ ਜਨਵਰੀ ਨੂੰ ਇੱਕ ਫੰਕਸ਼ਨ ਰੱਖਿਆ। ਅੱਜ ਹੀ ਫੈਸਲਾ ਕੀਤਾ, ਕਿਉਂਕਿ ਮੈਂ ਅੱਜ ਮੈਂ ਸਪੋਰਟਸ ਮਿਨਿਸਟਰ ਮੀਤ ਹੇਅਰ ਜੀ ਨਾਲ ਮੀਟਿੰਗ ਕਰਕੇ ਆ ਰਿਹਾ ਸਵੇਰੇ। ਸੋਲਾਂ ਜਨਵਰੀ ਨੂੰ ਜਿਹੜੇ ਏਸ਼ੀਅਨ ਗੇਮਾਂ ਦੇ ਜੇਤੂ ਨੇ ਤੇ ਨੈਸ਼ਨਲ ਗੇਮਾਂ ਦੇ ਜੇਤੂ ਨੇ, ਉਹਨਾਂ ਨੂੰ ਇਨਾਮ ਵੰਡਾਂਗੇ। ਪਚੱਤਰ ਲੱਖ ਰੁਪਇਆ ਗੋਲਡ ਵਾਲਾ ਏਸ਼ੀਅਨ ਨੂੰ ਤੇ ਬਾਕੀ ਜਿੰਨੇ ਵੀ ਸਾਡੀ ਪਾਲਿਸੀ ਕਹਿੰਦੀ ਹੈ ਨੈਸ਼ਨਲ ਦੇ ਵਿਨਰਸ ਨੂੰ। ਅੱਛਾ, ਪਚੱਤਰ ਲੱਖ ਇਦਾਂ ਨਹੀਂ ਹੈਗਾ ਜਿਵੇਂ ਬੈਠੇ ਆ ਵੇਟ ਲਿਫਟਿੰਗ ਦੇ ਵਿੱਚ ਸਾਡੀ ਭੈਣ ਨੇ ਬ੍ਰੌਂਜ਼ ਜਿੱਤਿਆ, ਇੰਡੀਵਿਜੂਅਲ ਤਾਂ ਮਿਲੂ ਵੀ ਮਿਲੂਗਾ। ਕਿਸੇ ਨੇ ਗੋਲਡ ਵੀ ਜਿੱਤਿਆ ਗੋਲੇ 'ਚ, ਗੋਲਾ ਸੁੱਟਣ 'ਚ, ਕਿਸੇ ਨੇ ਕੁਛ, ਮੈਸ ਦੀ ਕੁੜੀ ਹੈ ਜਿਹੜੀ ਮੈਸ ਪਿੰਡ ਇੱਥੇ, ਉੱਥੋਂ ਦੀ ਕੁੜੀ ਹੈ, ਉਹਨੇ ਜਿੱਤਿਆ। ਇਹ ਤਾਂ ਮਿਲਣਾ ਹੀ ਮਿਲਣਾ। ਹਾਕੀ ਟੀਮ ਨੂੰ, ਹਾਕੀ ਟੀਮ ਨੇ ਗੋਲਡ ਜਿੱਤਿਆ ਏਸ਼ੀਅਨ 'ਚੋਂ, ਦਸ ਪੰਜਾਬੀ ਨੇ ਹਾਕੀ ਟੀਮ 'ਚ, ਦਸ ਪਲੇਅਰ ਪੰਜਾਬੀ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਹਾਕੀ ਟੀਮ ਨੂੰ, ਸਾਰੀ ਟੀਮ ਨੂੰ ਪਚੱਤਰ ਲੱਖ ਦੇਵਾਂਗੇ ਨਾ, ਕੱਲੇ ਕੱਲੇ ਪਲੇਅਰ ਨੂੰ ਪਚੱਤਰ ਪਚੱਤਰ ਲੱਖ ਦੇਵਾਂਗੇ। ਸਾਢੇ ਸਾਢੇ ਸੱਤ ਕਰੋੜ ਕੱਲੀ ਹਾਕੀ ਟੀਮ ਨਾਲ, ਹਰਮਨਪ੍ਰੀਤ ਹੋਰਾਂ ਦਾ, ਹਾਰਦਿਕ ਹੋਰਾਂ ਦਾ, ਗੁਰਜੰਟ ਹੋਰਾਂ ਦਾ, ਸ਼ਮਸ਼ੇਰ ਹੋਰਾਂ ਦਾ। ਸੋ ਇਸ ਕਰਕੇ ਨਾਲ ਅਸੀਂ ਇੱਕ ਫੈਸਲਾ ਇੱਕ ਹੋਰ ਕਰ ਲਿਆ। ਮੈਂ ਆਖਿਆ ਮੀਤ, ਬਾਅਦ ਚ ਤਾਂ ਯਾਰ ਕੋਈ ਵੀ ਇਨਾਮ ਦੇ ਦੂਗਾ, ਜੋ ਜਿੱਤਿਆ ਹੈ ਤਾਂ ਕੋਈ ਵੀ ਪਿੰਡ ਟੂਰਨਾਮੈਂਟ ਤੇ ਬੁਲਾ ਲੈਂਦੇ ਨੇ, ਮਾਨ ਸਨਮਾਨ। ਮੈਂ ਕਿਹਾ ਯਾਰ ਪਹਿਲਾਂ ਜਿੱਤਣ ਜੋਗੇ ਤਾਂ ਕਰੀਏ। ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਜਿਹੜਾ ਨੈਸ਼ਨਲ ਵਿਨਰ ਹੋ ਗਿਆ, ਏਸ਼ੀਅਨ ਦੀ, ਕਾਮਨਵੈਲਥ ਦੀ ਜਾਂ ਓਲੰਪਿਕ ਦੀ ਤਿਆਰੀ ਕਰਦਾ, ਅੱਠ ਲੱਖ ਰੁਪਏ ਉਹਨੂੰ ਪਹਿਲਾਂ ਦੇਵਾਂਗੇ ਕਿ ਘੱਟੋ ਘੱਟ ਸ਼ੂ ਜਾਂ ਜਾਂ ਗੱਦਾ ਉਹ ਤਾਂ ਲਓ ਜਿਹੜਾ ਉੱਥੇ ਖੇਡਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਰਹਿੰਦੇ, ਉੱਥੇ ਗੱਦੇ ਹੁੰਦੇ ਨੇ, ਗ੍ਰਿਪ ਹੀ ਨਹੀਂ ਬਣਦੀ। ਹੁਣ ਜਿਹੜਾ ਅੱਜ ਮੈਨੂੰ ਡੀਸੀ ਸਾਹਿਬ ਨੇ ਦਿਖਾਇਆ ਜਿਹੜਾ ਵੇਟ ਲਿਫਟਿੰਗ ਦਾ ਸੈਂਟਰ, ਬਿਲਕੁਲ ਸੇਮ ਹੈ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਓਪਰਾਪਣ ਨਹੀਂ ਲੱਗੂਗਾ ਫਿਰ।
ਸੋ ਸਪੋਰਟਸ ਲਈ, ਕਿਉਂਕਿ ਸਪੋਰਟਸ ਜਿਹੜੀ ਚੀਜ਼ ਹੈ, ਮੈਂ ਤਾਂ ਇਹ ਦੇਖਿਆ ਕੱਲੀਆਂ ਖੇਡਾਂ ਹੀ ਨੇ, ਸਪੋਰਟਸ ਹੈ ਜਿਹਦੇ ਵਿੱਚ ਹਾਰਨ ਤੇ ਜਿੱਤਣ ਵਾਲੇ ਬਾਅਦ ਦੇ ਵਿੱਚ ਹੱਥ ਮਿਲਾਉਂਦੇ ਆ। ਨਹੀਂ ਤਾਂ ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗੀ ਹੋਈ ਹੈ, ਪਤਾ ਨਹੀਂ ਕੌਣ ਜਿੱਤੂ, ਪਤਾ ਨਹੀਂ ਕੌਣ ਹਾਰੂ, ਹੱਥ ਮਿਲਾਉਣਗੇ ਨਾ, ਹੋਰ ਦੁਸ਼ਮਣ ਬਣ ਜਾਣਗੇ। ਕੱਲਾ ਖੇਡਾਂ ਨੇ ਜਿਹਦੇ ਵਿੱਚ ਜਿੱਤਣ ਵਾਲਾ ਹਾਰਨ ਵਾਲੇ ਨੂੰ ਕਹਿੰਦਾ ਕੋਈ ਗੱਲ ਨਹੀਂ, ਬਹੁਤ ਵਧੀਆ ਖੇਡੇ ਤੁਸੀਂ, ਮੁਬਾਰਕਾਂ, ਉਹ ਵੀ ਕਹਿੰਦਾ ਗੁੱਡ ਲੱਕ। ਸੋ ਇਹ ਸਪੋਰਟਸ ਜਿਹੜੀ ਹੈ ਨਾ, ਇਹ ਸਾਡਾ ਕਰੈਕਟਰ ਸਟੈਬਲਿਸ਼ ਕਰਦੀ ਹੈ। ਮੇਰੇ ਸਾਹਮਣੇ ਪੱਤਰਕਾਰ ਵੀਰ ਬੈਠੇ, ਵਿੱਕੀ ਬੈਠਾ, ਕੋਹਲੀ ਸਾਹਿਬ ਬੈਠੇ ਨੇ, ਕੀਰਤੀ ਬੈਠਾ। ਲਓ ਜੀ ਉਧਰੋਂ ਸਾਡੇ ਪੁਰਾਣੇ ਮਿੱਤਰੋ ਦੇਖੋ ਬੰਨੀ ਬੈਠੇ ਭੂਰੇ ਰੰਗ ਦੀ ਪੱਗ, ਵਾਹ ਵਾਹ ਵਾਹ। ਸੀਨੀਅਰ ਪੱਤਰਕਾਰ ਸਾਹਿਬਾਨ ਬੈਠੇ ਅੰਗਰੇਜ਼ੀ ਦੇ। ਰੋਜ਼ ਹੀ ਤੁਹਾਡੇ ਕੋਲੇ ਮਿਲਦਾ ਰਿਹਾ, ਉਵੇਂ ਜਿਵੇਂ ਆ। ਹਾਂ, ਇੰਨਾ ਹੋ ਗਿਆ ਹੋਊਗਾ ਕਿ ਮੈਂ ਘੱਟ ਮਿਲਣ ਲੱਗ ਗਿਆ ਹੋਊਗਾ ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ। ਪਰ इजहार नहीं करते, इसका मतलब ये नहीं है कि प्यार नहीं करते। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਵਾਂਗੇ ਐਂ। ਅੱਜ ਮੈਂ ਲਾਇਬ੍ਰੇਰੀਆਂ ਦਾ ਉਦਘਾਟਨ ਕਰਕੇ ਆਇਆ, ਕਾਂਜਲੇ ਤੋਂ ਆਇਆ ਮੈਂ। ਬਹੁਤ ਸ਼ਾਨਦਾਰ ਲਾਇਬ੍ਰੇਰੀਆਂ ਜਿੱਥੇ ਪੰਜਾਬ ਪੁਲਿਸ ਦੀ ਭਰਤੀ ਤੋਂ ਲੈ ਕੇ ਯੂਪੀਐਸਸੀ ਦੇ ਪੇਪਰ ਤੱਕ ਦੀ ਟ੍ਰੇਨਿੰਗ ਹੈ। ਉੱਥੇ ਉੱਥੇ ਜਾ ਕੇ ਪੜੋ, ਬੱਚਿਆਂ ਨੂੰ ਭੇਜੋ, ਅਫਸਰ ਬਣ ਕੇ ਨਿਕਲੋ। ਪਿੰਡਾਂ ਦੇ ਵਿੱਚ ਫੁੱਲੀ ਏਸੀ, ਆਈਕੀਆ ਦਾ ਫਰਨੀਚਰ, ਕੰਪਿਊਟਰ, ਦੁਨੀਆ ਭਰ ਦੀਆਂ ਕਿਤਾਬਾਂ ਉੱਥੇ ਪਈਆਂ ਪਿੰਡਾਂ 'ਚ। ਹਰ ਹਲਕੇ ਨੂੰ ਛੇ, ਪਰ ਧੂਰੀ ਥੋੜਾ ਜਿਹਾ ਕਿਉਂਕਿ ਧੁਰਾ ਹੈ, ਧੂਰੀ ਨੂੰ ਥੋੜਾ ਜਿਹਾ ਮਾਫ ਹੈ, ਮਤਲਬ ਵੱਧ ਹੋ ਸਕਦੀ ਹੈ ਮਤਲਬ, ਕਿਉਂਕਿ ਉਹਨਾਂ ਨੇ ਤਾਂ ਫਿਰ ਬੂਟਾ ਲਾਇਆ ਹੈ ਨਾ, ਧੂਰੀ ਵਾਲਿਆਂ ਨੇ ਤਾਂ ਬੂਟਾ ਲਾਇਆ ਹੋਇਆ ਨਾ, ਫਿਰ ਧੂਰੀ ਵਾਲਿਆਂ ਨੂੰ ਥੋੜਾ ਜਿਹਾ ਹੱਕ ਵੀ ਹੈਗਾ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਹੁਣ ਪ੍ਰਮਾਤਮਾ ਦਾ। ਹੁਣ ਮੈਂ ਜਾਊਂਗਾ ਇਹ ਤੋਂ ਬਾਅਦ ਬਗਰੌਲ, ਮੁੰਡਾ ਸ਼ਹੀਦ ਹੋ ਗਿਆ ਆਪਣਾ ਛੱਤੀਸਗੜ੍ਹ 'ਚ, ਇੱਕ ਕਰੋੜ ਰੁਪਏ ਦਾ ਚੈੱਕ ਨਾਲ ਲੈ ਕੇ ਆਇਆ, ਉਹਦੇ ਘਰੇ ਜਾ ਕੇ ਦੇ ਕੇ ਆਉਂਗਾ ਅੱਜ। ਹੁਣ ਇਹ ਤੋਂ ਬਾਅਦ ਮੈਂ ਉੱਥੇ ਹੀ ਜਾਊਂਗਾ। ਸੋ ਆ ਬੱਚੇ ਬੈਠੇ ਛੋਟੇ ਛੋਟੇ ਬੇਟੇ, ਸਪੋਰਟਸ ਦੇ ਵਿੱਚ ਆਓ, ਕੋਚਿਸ ਤੁਹਾਡੇ ਬਹੁਤ ਸ਼ਾਨਦਾਰ ਨੇ, ਮਿਹਨਤ ਕਰੋ, ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ, ਕੋਈ ਬ੍ਰੌਂਜ਼, ਕੋਈ ਗੋਲਡ, ਕੋਈ ਸਿਲਵਰ ਜਿੱਤ ਰਿਹਾ ਹੋਊਗਾ, ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ ਬਹੁਤ ਚੜ੍ਹਾਈ ਹੋ ਗਈ ਆਪਣੀ, ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈਆਂ ਦਿੰਦੇ। ਨਾਮ ਰੌਸ਼ਨ ਕਰੋ, ਹਾਕੀ ਖੇਡੋ, ਐਥਲੈਟਿਕਸ ਕਰੋ, ਜੋ ਵੀ ਗੇਮ ਆਉਂਦੀ। ਮੈਂ ਤਾਂ ਬਹੁਤ, ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। ਮੈਂ ਰੋਜ਼ ਮੈਚ ਦੇਖਦਾ, ਹੁਣ ਵੀ ਕੋਈ ਨਾ ਕੋਈ ਮੈਚ ਚੱਲਦੇ ਰਹਿੰਦੇ। ਐਨਬੀਏ ਚੱਲ ਰਹੀ ਹੈ, ਨੈਸ਼ਨਲ ਬਾਸਕਟਬਾਲ, ਐਨਬੀਏ ਨੂੰ ਜਾਣਦੇ ਹੋਣਗੇ ਬਹੁਤ ਸਾਰੇ ਕੋਲ। ਸੋ ਮੈਂ ਐਨਬੀਏ ਦੇਖਦਾ, ਮੈਚ ਅਰਲੀ ਮਾਰਨਿੰਗ ਆਉਂਦੇ ਆ ਸਾਢੇ ਪੰਜ ਵਜੇ, ਸੱਤ ਵਜੇ। Golden State Warrior, L A Lakers, Phoenix Suns, ਮੈਂ ਸਾਰੇ ਖੇਡਾਂ ਨੂੰ ਮੈਂ ਫੋਲੋ ਕਰਦਾ। ਬਿਲਕੁਲ ਜ਼ਰੂਰ ਫੋਲੋ ਕਰੋ। ਹੁਣ ਆਉਣ ਵਾਲੇ ਦੋ ਚਾਰ ਦਿਨਾਂ 'ਚ ਜਿਹੜਾ first Grand Slam of the year tennis ਦੇ ਵਿੱਚ ਆਸਟ੍ਰੇਲੀਅਨ ਓਪਨ, ਉਹ ਵੀ ਸ਼ੁਰੂ ਹੋਣ ਵਾਲਾ। ਮੈਂ ਸਾਰਾ ਫੋਲੋ ਕਰੂੰਗਾ। ਮੈਂ ਜੋਕੋਵਿਚ ਨੂੰ ਫੋਲੋ ਕਰਦਾ, ਮੈਂ ਨਡਾਲ ਨੂੰ ਫੋਲੋ ਕਰਦਾ। ਮੁੰਡਾ ਨਵਾਂ ਆਇਆ ਕਾਰਲੋਸ, ਬਹੁਤ ਕਮਾਲ ਖੇਡਦਾ, ਵੀਹ ਸਾਲ ਦਾ ਮੁੰਡਾ। ਸੋ ਇਸ ਕਰਕੇ ਜੇ ਤੁਸੀਂ ਸਪੋਰਟਸ ਨੂੰ ਪਿਆਰ ਕਰਦੇ ਹੋ, ਫੇਰ ਤੁਹਾਨੂੰ ਇੱਕ ਦੂਜੇ ਦੇ ਠਿੱਬੀ ਲਾਉਣ ਵਾਲਾ ਕੰਮ ਜਿਹੜਾ ਉਹ ਭੁੱਲ ਜਾਂਦੇ ਤੁਸੀਂ ਫਿਰ। ਸੋ ਮੈਂ ਤੁਹਾਨੂੰ ਕਹਿਣਾ, ਭੱਜੋ, ਇਹ ਨਾ ਦੇਖੋ ਕਿ ਪਿੱਛੇ ਕੌਣ ਹੈ, ਰੀਬਨ ਦੇਖੋ। ਬਾਕੀ ਕੰਮ ਕੈਮਰਿਆਂ ਦਾ ਹੈ, ਉਹ ਦੇਖਣਗੇ ਕੌਣ ਕੌਣ ਪਿੱਛੇ ਰਹਿ ਗਿਆ। ਰੀਬਨ ਮੰਜ਼ਿਲ ਹੈ, ਰੀਬਨ ਰੀਬਨ ਨੂੰ ਪਹਿਲਾਂ ਟੱਚ ਕਰ ਦੋ, ਤੁਹਾਨੂੰ ਆਪੇ ਦੱਸ ਦੇਣਗੇ ਕੌਣ ਕਿੰਨੇ ਸਕਿੰਟ ਚ ਟੱਚ ਕਰ ਗਿਆ, ਕੌਣ ਕਿੰਨੇ ਸਕਿੰਟ ਪਿੱਛੇ ਰਹਿ ਗਿਆ। ਸੋ ਕੌਨਫੀਡੈਂਸ ਲੈਵਲ ਜਦੋਂ ਵੱਧ ਗਿਆ ਬੱਚਿਆਂ ਦਾ, ਤਾਂ ਆਪ ਹੀ ਕਮਾਲ ਹੋਊਗੀ। ਡਰੱਗ ਤੋਂ ਜਿਹੜੇ ਬੱਚੇ ਖੇਡਦੇ ਨੇ, ਜਿਹੜੇ ਬੱਚੇ ਗਰਾਊਂਡ 'ਚ ਆਉਂਦੇ ਹਰ ਰੋਜ਼, ਉਹ ਕਿਵੇਂ ਜਾ ਸਕਦੇ ਆ ਡਰੱਗ ਵੱਲ? ਜਾ ਹੀ ਨਹੀਂ ਸਕਦੇ ਜਦੋਂ ਸਰੀਰ ਨਾਲ ਪਿਆਰ ਹੋ ਜੇ। ਡਰੱਗ ਤੋਂ ਅਗਲੀ ਪੀੜ੍ਹੀ ਨੂੰ ਉਸ ਉਸ ਦਲਦਲ 'ਚ ਨਾ ਜਾਣ ਤੋਂ ਰੋਕਣ ਦਾ ਤਰੀਕਾ ਸਪੋਰਟਸ ਹੈ, ਇੱਕ ਰੋਜ਼ਗਾਰ ਹੈ। ਬਾਕੀ ਛਾਪੇ ਮਾਰ ਕੇ ਇੱਥੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ, ਇੱਧਰੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ ਆ। ਉਹ ਸਮਗਲਿੰਗ ਵਾਲੇ ਤਾਂ ਆਪਦਾ ਜਿਹੜੇ ਭੈੜੇ ਬੰਦੇ ਉਹ ਤਾਂ ਕਰਦੇ ਆ, ਪਰ ਉਹਨਾਂ ਦੇ ਗਾਹਕ ਖਤਮ ਕਰ ਦੋ। ਉਹਨਾਂ ਦੇ ਆਕਾ ਕਹਿਣ ਯਾਰ ਤੂੰ ਵੇਚਦਾ ਨਹੀਂ ਹੁਣ ਚਿੱਟਾ, ਉਹ ਉਹਨੂੰ ਕਹਿਣ ਕਰੀਏ ਕੀ ਜੀ, ਕੋਈ ਖਰੀਦਦਾ ਹੀ ਨਹੀਂ, ਕਿਉਂਕਿ ਸਾਰੇ ਤਾਂ ਮੁੰਡੇ ਖੇਡਣ ਲੱਗ ਗਏ, ਮੁੰਡੇ ਕੁੜੀਆਂ ਸਾਰੇ ਭਰਤੀ ਹੋਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ, ਕਾਹਦੇ ਵਾਸਤੇ ਆਪਾਂ ਕਰ। ਸੋ ਇਸ ਕਰਕੇ ਮੈਂ ਜਿੰਨੇ ਵੀ ਸੰਗਰੂਰ ਨੂੰ ਰਿਪਰੈਜ਼ੈਂਟ ਕਰਦੇ ਆ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ ਪਲੇਅਰ, ਔਰ ਇਹਨਾਂ ਦੇ ਮਾਪਿਓ ਨੂੰ ਵੀ ਬਹੁਤ ਧੰਨਵਾਦ ਕਿ ਉਹ ਖੇਡਾਂ ਵੱਲ ਇਹਨਾਂ ਨੂੰ ਪ੍ਰੇਰ ਰਹੇ ਆ, ਕਿਉਂਕਿ ਬੱਚੇ ਦਾ ਮਨ ਜਿਹੜਾ ਜੇ ਖੇਡਾਂ ਵੱਲ ਹੈ ਤਾਂ ਅਸੀਂ ਹੁਣ ਸਕੂਲ ਆਫ ਐਮੀਨੈਂਸ ਇਸੇ ਕਰਕੇ ਸ਼ੁਰੂ ਕੀਤੇ।
ਸਕੂਲ ਆਫ ਐਮੀਨੈਂਸ ਦਾ ਮਤਲਬ ਹੈ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ। ਬੱਚੇ ਦਾ ਉਦੋਂ ਤੱਕ ਪਤਾ ਲੱਗ ਜਾਂਦਾ ਜਾਣਾ ਕਿੱਧਰ ਨੂੰ ਚਾਹੁੰਦਾ ਹੈ। ਜਿਹੜਾ ਮੈਡੀਕਲ ਵੱਲ ਨੂੰ ਜਾਣਾ ਚਾਹੁੰਦਾ, ਉਹਨੂੰ ਮੈਡੀਕਲ ਪੜ੍ਹਾਓ। ਜਿਹੜਾ ਇੰਜੀਨੀਅਰਿੰਗ ਵੱਲ ਜਾਣਾ ਚਾਹੁੰਦਾ, ਇੰਜੀਨੀਅਰ ਪੜ੍ਹਾਓ। ਜਿਹੜਾ ਖੇਡਾਂ ਵੱਲ ਜਾਣਾ ਚਾਹੁੰਦਾ, ਉਹਨੂੰ ਖੇਡਾਂ ਵੱਲ ਲੈ ਕੇ ਜਾਓ। ਐਵੇਂ ਪੜ੍ਹਾਈ ਜਾਂਦੇ a square plus b square plus two a b। ਦੱਸੋ, ਆਹ ਇਹ ਫਾਰਮੂਲਾ ਵਰਤ ਕੇ ਕਦੇ ਕੇਲੇ ਖਰੀਦਿਆ ਕਿਸੇ ਨੇ? ਕੰਮ ਹੀ ਨਹੀਂ ਆਉਂਦਾ ਯਾਰ। ਸਾਨੂੰ ਪੜ੍ਹਾਈ ਕੁਝ ਹੋਰ ਜਾਂਦੇ, ਟੈਨ ਥੀਟਾ, ਕੋਸ ਥੀਟਾ ਕਦੇ ਨਹੀਂ ਵਰਤਿਆ ਅਸੀਂ ਤਾਂ। ਕੁੱਟ ਸਭ ਤੋਂ ਵੱਧ ਇਹਦੇ ਕਰਕੇ ਪਈ, ਟੈਨ ਥੀਟੇ ਕਰਕੇ। ਦੱਸੋ ਕਿੱਥੋਂ ਥਿਓਰਮਾਂ ਕਿੱਥੋਂ ਯਾਦ ਕਰ ਲਵਾਂਗੇ ਜੀ? ਹਮ ਤਾਂ his have had ਹੀ ਲੈ ਬੈਠੇ ਬਾਈ ਗੋਡ। ਉਹ ਨਾ ਇੱਕ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ ਮਤਲਬ, ਪੋਸਟਾਂ ਨਿਕਲੀਆਂ, ਇੱਕ ਬੰਦਾ ਸਿਲੈਕਟ ਹੋ ਗਿਆ, ਸਾਰਾ ਕੁਝ ਕਹਿੰਦੇ ਸਾਰਾ ਕੁਝ ਠੀਕ ਹੈ ਜੀ, ਬਸ ਆਖਰੀ ਇੰਟਰਵਿਊ ਇੱਕ, ਉਹ ਚ ਸਵਾਲ ਕਰਨਾ। ਉਹ ਕਹਿੰਦੇ ਦੱਸੋ, ਕਰੋ ਸਵਾਲ। ਕਹਿੰਦੇ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਇਸ ਰੂਟ ਤੇ ਚਿੱਠੀਆਂ ਵੰਡਣੀਆਂ, ਫਿਰ ਮੇਰਾ ਜਵਾਬ ਹੈ ਜੀ। ਯਾਰ ਤੁਸੀਂ ਉਹਨਾਂ ਨੂੰ ਹੀ ਕਿਉਂ ਪੁੱਛੀ ਜਾਂਦੇ ਹੋ ਚੰਦ ਤੇ ਧਰਤੀ? ਉਹਨਾਂ ਨੂੰ ਪੁੱਛ ਲਓ ਵੀ ਫਲਾਨੀ ਤਹਿਸੀਲ 'ਚ ਕਿੰਨੇ ਪਿੰਡ ਨੇ, ਕਿੱਥੋਂ ਕਿਹੜਾ ਪ੍ਰੇਮ ਬਸਤੀ ਕਿੱਥੇ ਹੈ, ਹੈਂ ਹਾਂ ਪ੍ਰੇਮ ਬਸਤੀ ਵਾਲੇ ਬੈਠੇ ਆ, ਹਨਾ, ਤੇ ਉਹਨਾਂ ਨੂੰ ਇਹ ਪੁੱਛੋ ਜਿੱਥੇ ਚਿੱਠੀਆਂ ਵੰਡਣੀਆਂ ਨੇ, ਚੰਦ ਤੋਂ ਦੱਸੋ ਕੀ ਲੈਣਾ ਉਹਨਾਂ ਨੇ। ਰੈਲੇਵੈਂਟ, ਇਹਨੂੰ ਕਹਿੰਦੇ ਰੈਲੇਵੈਂਟ ਸਵਾਲ ਕਰੋ, ਰੈਲੇਵੈਂਟ ਪੜ੍ਹਾਈ ਕਰੋ। ਅਸੀਂ ਪੜ੍ਹਾਈ ਵੀ ਉਹ ਪੜ੍ਹਾਵਾਂਗੇ ਜਿਹੜੀ ਰੈਲੇਵੈਂਟ ਹੋਵੇ, ਜਿਹੜੀ ਕੰਮ ਆਵੇ ਜ਼ਿੰਦਗੀ। ਹਾਂ, ਸਾਡਾ ਵਿਰਸਾ ਦੱਸ ਦਿਓ ਕਿ ਅਸੀਂ ਕਿੰਨਾ ਸ਼ਹੀਦਾਂ ਦੇ ਵਾਰਸ ਹਾਂ, ਦੱਸੋ ਦੱਸੋ ਕਿ ਅਸੀਂ ਕਿਹੜੇ ਕਿਹੜੇ ਕਿਵੇਂ ਕਿਵੇਂ ਲੜਾਈਆਂ ਲੜ ਕੇ ਸਾਡਾ ਦੇਸ਼ ਆਜ਼ਾਦ ਕਰਾਇਆ। ਜੇ ਛੱਬੀ ਜਨਵਰੀ ਦੀ ਝਾਕੀ ਦਿੱਲੀ ਵਾਲੇ ਪੰਜਾਬ ਵਾਲੇ ਜੇ ਨਹੀਂ ਦਿਖਾਉਣਗੇ, ਕਿਤੇ ਸ਼ਹੀਦ ਭਗਤ ਸਿੰਘ ਦਾ ਮਾਨ ਸਨਮਾਨ ਸਾਡੇ ਘਟ ਜਾਊਗਾ? ਮੈਂ ਤਾਂ ਕਹਿੰਦਾ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਂਦੀ ਜੇ ਵਿੱਚ ਉਹਨਾਂ ਨੂੰ ਪਾ ਲੈਂਦੇ। ਸਾਡੇ ਬਿਨਾਂ ਕਿਵੇਂ ਆਜ਼ਾਦੀਆਂ ਦੇ ਦਿਹਾੜੇ ਮਨਾ ਲਓਗੇ ਬਈ ਤੁਸੀਂ? ਤੇ ਹੁਣ ਅੱਜ ਕੀ ਆਇਆ? ਅੱਜ ਆਇਆ ਅਗਲੇ ਤਿੰਨ ਸਾਲ ਦਾ ਰਿਲੀਜ਼ ਕਰਤਾ ਸਾਰਾ ਵੀ ਭਾਈ ਪੰਜਾਬ ਹੋਊਗਾ ਹੀ ਹੋਊਗਾ। ਕਹਿੰਦੇ ਬਸ, ਮੈਂ ਕਿਹਾ ਹੁਣ ਹੋਊਗਾ ਨਾ। ਅਗਲੇ ਤਿੰਨ ਸਾਲ ਦਾ ਸੈਂਟਰ ਸਰਕਾਰ ਨੇ ਜਾਰੀ ਕਰਤਾ, ਕੈਲੰਡਰ ਜਾਰੀ ਕਰਤਾ ਕਿ ਪੰਦਰਾਂ ਅਗਸਤ, ਛੱਬੀ ਜਨਵਰੀ, ਪੰਦਰਾਂ ਅਗਸਤ, ਛੱਬੀ ਦੋ ਹਜ਼ਾਰ ਸਤਾਈ ਤੱਕ ਦਾ ਕਿ ਪੰਜਾਬ ਦੀ ਝਾਕੀ ਦੇ ਵਿੱਚ ਜ਼ਰੂਰ ਹੋਊਗੀ। ਮੈਂ ਕਿਹਾ ਹੁਣ ਕਿਉਂ ਆਏ ਹੋ ਫਿਰ? ਪਰ ਉਹ ਝਾਕੀ ਮੈਂ ਤਾਂ ਦਿਖਾਊਂ ਸਾਰੇ ਪੰਜਾਬ ਨੂੰ। ਕਈ ਬਣਾ ਲਈਆਂ, ਪਹਿਲਾਂ ਤਾਂ ਮੈਂ ਇੱਕੋ ਹੀ ਭੇਜਣੀ ਸੀ ਉੱਥੇ। ਉਹਦੇ ਤਿੰਨ ਪਾਰਟ ਨੇ, ਇੱਕ ਆਜ਼ਾਦੀ, ਦੂਜਾ ਨਾਰੀ ਸ਼ਕਤੀ ਮਾਈ ਭਾਗੋ, ਤੀਜਾ ਪੰਜਾਬ ਦਾ ਕਲਚਰ, ਤਿੰਨ ਨੇ। ਹੁਣ ਮੈਂ ਪੰਦਰਾਂ ਵੀਹ ਬਣਵਾ ਲਈਆਂ, ਰੋਜ਼ ਪਿੰਡਾਂ ਜਾਇਆ ਕਰਨਗੀਆਂ, ਦਿਖਾਇਆ ਕਰਾਂਗੇ ਤੇ ਨਾਲੇ ਉਹਨਾਂ ਨੂੰ ਪੁੱਛਿਆ ਕਰਾਂਗੇ ਭਾਈ ਆਹ ਰਿਜੈਕਟ ਕੀਤੀਆਂ ਹੋਈਆਂ ਨੇ, ਇਹ ਕੌਣ ਨੇ ਬਈ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਇਹ ਇਹ ਕੌਣ ਨੇ ਬਈ ਮਾਈ ਭਾਗੋ ਦੀ ਲੜਾਈ ਨੂੰ, ਉਹਨਾਂ ਦੀ ਬਹਾਦਰੀ ਨੂੰ ਰਿਜੈਕਟ ਕਰਨ ਵਾਲੇ?
ਆਪ ਦਾ ਕੀ ਯੋਗਦਾਨ ਹੈ? ਕੋਈ ਨਹੀਂ। ਕੌਣ ਬੈਠਾ ਹੈ? ਬਾਬੂ ਬੈਠੇ ਆ ਉੱਥੇ। ਹੱਦ ਹੈ ਯਾਰ। ਮੇਰਾ ਗੁੱਸਾ ਜਾਇਜ਼ ਸੀ ਨਾ ਫਿਰ ਇਹ ਕਿ ਗਲਤ ਹੈ। ਤੁਸੀਂ ਤੁਸੀਂ ਸਾਡੇ ਬਿਨਾਂ ਕਿਵੇਂ ਮਨਾ- ਮਨਾ ਲਓਗੇ ਪੰਜਾਬ ਪੰਜਾਬ ਤੋਂ ਬਿਨਾਂ ਆਜ਼ਾਦੀਆਂ ਦੇ ਦਿਹਾੜੇ? ਬਲਕਿ ਪੰਜਾਬ ਛੱਡੋ, ਜੇ ਅੰਡੇਮਾਨ ਨਿਕੋਬਾਰ ਦੀ ਝਾਕੀ ਨਿਕਲਣੀ ਹੋਵੇ, ਪਚਾਨਵੇਂ ਪਰਸੈਂਟ ਫਾਂਸੀ ਵਾਲੇ ਤੇ ਕਾਲੇ ਪਾਣੀ ਵਾਲੇ ਉੱਥੇ ਪੰਜਾਬੀ ਨੇ, ਉਹ 'ਚ ਵੀ ਪੰਜਾਬੀ ਦਿਖਾਉਣੇ ਪੈਣਗੇ ਇਹਨਾਂ ਨੂੰ, ਜੇ ਅੰਡੇਮਾਨ ਨਿਕੋਬਾਰ ਦੀ ਝਾਕੀ ਆ ਜੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ, ਖੇਡੋ, ਵਧੋ, ਪੜੋ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਮਿਲਣਗੀਆਂ। ਕੋਈ ਐਮਐਲਏ ਜਾਂ ਕੋਈ ਮੰਤਰੀ ਦੀ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਸਿੱਧੇ ਆਓ, ਨੰਬਰ ਲੈ ਕੇ ਆ ਜਾਓ। ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੀ ਮੈਰਿਟ ਨੂੰ ਬਦਲ ਕੇ ਰੱਖ ਦੇ ਕਿ ਮੇਰੇ ਤੋਂ ਘੱਟ ਵਾਲੇ ਨੂੰ ਨੌਕਰੀ ਮਿਲ ਗਈ, ਮੈਨੂੰ ਮਿਲੀ ਨਹੀਂ। ਨੋ, ਬਥੇਰੀਆਂ ਝੱਲੀਆਂ ਨੇ ਅਸੀਂ, ਇਹ ਬਹੁਤ ਦੁੱਖ ਝੱਲੇ, ਹੁਣ ਕਰਾਂਗੇ ਠੀਕ। ਤੁਸੀਂ ਮੌਕਾ ਦਿੱਤਾ ਸੰਗਰੂਰ ਦਾ, ਵੈਸੇ ਹੀ ਸੰਗਰੂਰ ਤਾਂ ਹੁਣ ਇੱਕ ਗੱਲ ਤੋਂ ਤਾਂ ਥੋੜਾ ਬਹੁਤ ਤਾਂ ਆ ਮੇਰੇ ਪੱਤਰਕਾਰ ਵੀਰ ਵੀ, ਇਹਨਾਂ ਦਾ ਥੋੜਾ ਜ਼ਿਆਦਾ ਵਾਹ ਪੈਂਦਾ ਰਹਿੰਦਾ। ਥੋੜੀ ਜਿਹੀ ਤਾਂ ਦਿਲ ਦੇ ਅੰਦਰ ਖੁਸ਼ੀ ਤਾਂ ਹੁੰਦੀ ਹੋਣੀ ਜਦੋਂ ਪੂਰੀ ਪੂਰੇ ਦੇਸ਼ ਦੇ ਵੱਡੇ ਵੱਡੇ ਲੀਡਰਾਂ 'ਚ ਇੱਕ ਪੀਲੀ ਪੱਗ ਵਾਲੇ ਦੀ ਫੋਟੋ ਹੁੰਦੀ ਹੈ। ਥੋੜਾ ਬਹੁਤ ਤਾਂ ਲੱਗਦਾ ਹੋਣਾ ਆ ਸਾਡੇ ਵਾਲਾ, ਉਹ ਸਾਡੇ ਵਾਲਾ, ਉਹ ਸਾਡੇ ਵਾਲਾ, ਉਹ ਸਾਡੇ ਵਾਲਾ। ਸੋ ਕਿਤੇ ਵੀ ਜਾਊਂਗਾ, ਪੰਜਾਬ ਦਾ ਨਾਮ ਉੱਚਾ ਕਰੂੰਗਾ। ਆਪਣੇ ਵੱਲੋਂ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਨਹੀਂ ਝੁਕਣ ਦੇਣੀ, ਪੰਜਾਬ ਨੂੰ ਹਮੇਸ਼ਾ ਉੱਪਰ ਰੱਖਣਾ ਹੈ। ਖੇਡਾਂ 'ਚ ਵੀ, ਪੜ੍ਹਾਈ 'ਚ ਵੀ, ਇੰਡਸਟਰੀ 'ਚ ਵੀ, ਹਰ ਗੱਲ 'ਚ ਸਮਾਜ ਨੂੰ ਉੱਪਰ ਚੱਕਣਾ ਹੈ, ਜੀਵਨ ਸਤਰ ਉੱਪਰ ਚੱਕਣਾ ਹੈ। ਅਗਲੀਆਂ ਇਲੈਕਸ਼ਨਾਂ ਨਹੀਂ, ਅਗਲੀਆਂ ਜਨਰੇਸ਼ਨਾਂ ਬਾਰੇ ਸੋਚਣਾ ਹੈ ਕਿ ਉਹਨਾਂ ਨੂੰ ਕਿਵੇਂ ਆਪਾਂ ਕੌਮ ਬਣਾ ਦੋ, ਕੌਮ ਬਣਾ ਦੋ, ਗਲੀਆਂ ਨਾਲੀਆਂ ਬਾਅਦ ਚ ਆਪੀ ਬਣਾਉਂਦੇ ਰਹਿਣਗੇ, ਕਿ ਕੌਮ ਬਣਾ ਦੋ ਬਸ। ਸੋ ਗੁਰੂ ਸਾਹਿਬ ਦੇ ਸਾਡੇ ਕੋਲੇ ਸੰਦੇਸ਼ ਪਏ ਨੇ, ਸਰਬੰਸ ਵਾਰ-ਵਾਰ ਕੇ ਵੀ ਕਹਿਤਾ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਪਏ ਨੇ ਸਾਡੇ ਕੋਲੇ ਇਤਿਹਾਸ, ਸ਼ਬਦ ਗੁਰੂ ਸਾਡੇ ਕੋਲੇ। ਇੱਕ ਇੱਕ ਅੰਗ ਤੇ, ਇੱਕ ਇੱਕ ਪੰਕਤੀ ਤੇ ਬਹਿਸ ਕਰਨ ਲੱਗ ਜਾਓ, ਚਾਰ ਚਾਰ ਮਹੀਨੇ ਲੱਗ ਜਾਣਗੇ। ਇੰਨਾ ਕੁਝ ਪਿਆ ਸਾਡਾ ਕੋਲੇ ਖਜ਼ਾਨਾ, ਅਸੀਂ ਕਿਉਂ ਜਾਈਏ ਵੀ ਬਾਹਰਲੇ ਮੁਲਕਾਂ ਨੂੰ? ਇਹ ਪਹਿਲਾਂ ਵਾਲਿਆਂ ਨੇ ਰਿਵਾਜ ਚਲਾਤਾ ਸੀ, ਜੋ ਲੱਗੇ ਤੇ ਦੋ ਬੰਦੇ ਹੀ ਯਾਰ, ਪੱਚੀ ਸਾਲ ਤਾਂ ਦੋ ਬੰਦਿਆਂ ਦੀ ਰਾਜ ਰਿਹਾ, ਬਾਦਲ ਦਾ ਤੇ ਕੈਪਟਨ ਦਾ, ਦੋ ਬੰਦੇ ਹੀ ਡਰਾਈ ਰੱਖੇ ਯਾਰ। ਉਹ ਸਾਢੇ ਨੌ ਸਾਲ ਉਹ ਮਨਪ੍ਰੀਤ ਬਾਦਲ ਕਹੀ ਗਏ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਲੈ ਯਾਰ, ਮੈਂ ਕਦੇ ਕਿਹਾ ਖਜ਼ਾਨਾ ਖਾਲੀ? ਥਰਮਲ ਪਲਾਂਟ ਖਰੀਦ ਲਿਆ ਪ੍ਰਾਈਵੇਟ, ਵੀ ਆ ਜਾਓ ਸਾਨੂੰ ਦਿਓ, ਅਸੀਂ ਚਲਾ ਕੇ ਦਿਖਾਉਣੇ। ਜੇ ਨੀਅਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ। ਸਿਆਣੇ ਕਹਿੰਦੇ ਆ ਬਰਕਤਾਂ ਉੱਥੇ ਹੀ ਹੁੰਦੇ ਨੇ ਜਿੱਥੇ ਨੀਤਾਂ ਸਾਫ਼ ਹੋਣ।
ਪੰਜਾਬ ਦੇ ਘਰਾਂ 'ਚ ਬਰਕਤਾਂ ਆਉਣਗੀਆਂ। ਸੱਤ ਸੌ ਨੌਕਰੀਆਂ ਕੱਲ੍ਹ ਦੇ ਕੇ ਆਇਆ, ਪੰਜ ਸੌ ਵੀਹ, ਪੰਜ ਸੌ ਨੱਬੇ ਸੋਲਾਂ ਤਰੀਕ ਨੂੰ ਫੰਕਸ਼ਨ ਰੱਖ ਲਿਆ ਪਹਿਲੀ। ਆਓ ਜੀ, ਮੁੰਡੇ ਕੁੜੀਆਂ ਨੌਕਰੀਆਂ ਲੈ ਕੇ ਜਾਂਦੇ ਆ, ਘਰੇ ਜਲੇਬੀਆਂ, ਘਰੇ ਕੜਾਈਆਂ ਚੜ੍ਹਦੀਆਂ। ਆਹ ਖੁਸ਼ੀ ਦੇ ਮਾਹੌਲ ਕਿੱਥੇ ਦੇਖੇ ਸੀ ਪੰਜਾਬ ਨੇ? ਬੰਦ ਹੀ ਹੋ ਗਿਆ ਸੀ ਆਹ ਕੁਛ, ਆਹ ਫੰਕਸ਼ਨ। ਸੋ ਜਿਉਂਦੇ ਵਸਦੇ ਰਹੋ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ।